ਗੋਲੀਬਾਰੀ ਦੀ ਘਟਨਾ ਦੇ ਵਿਰੋਧ ਦੇ ਵਿੱਚ ਦੁਕਾਨਦਾਰ ਇਕੱਠੇ ਹੋ ਗਏ ਨੇ ਤੇ ਬਾਜ਼ਾਰ ਬੰਦ ਕਰ ਦਿੱਤਾ ਗਿਆ। ਦਰਅਸਲ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਜਰਨਲ ਸਟੋਰ ਜਿਸ ਤੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੋਲੀ ਚਲਾਈ ਗਈ ਸੀ ਤੇ ਇੱਥੋਂ ਦੇ ਨੌਜਵਾਨ ਫਰਾਰ ਹੋ ਗਏ ਸਨ। ਜਿਸ ਤੋਂ ਬਾਅਦ ਕੀ ਇੱਥੇ ਇਲਾਕੇ ਦੇ ਵਿੱਚ دہشت ਦਾ ਮਾਹੌਲ ਬਣ ਗਿਆ ਤੇ ਇਸ ਦੇ ਵਿਰੋਧ ਦੇ ਵਿੱਚ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰ ਦਿੱਤੀਆਂ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਥਾਣੇ ਦੇ ਬਾਹਰ ਧਰਨਾ ਲਗਾ ਦਿੱਤਾ। ਦੁਕਾਨਦਾਰਾਂ ਦਾ ਕਹਿਣਾ ਕਿ ਕਸਬੇ ਦੇ ਵਿੱਚ ਤੀਜਾ ਮਾਮਲਾ ਹੈ ਕਿ ਅਕਸਰ ਦੁਕਾਨਦਾਰਾਂ ਨੂੰ ਹੁਣ ਨਿਸ਼ਾਨਾ ਬਣਾਇਆ ਜਾਂਦਾ ਹੈ ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜਿਸ ਦੇ ਚੱਲਦੇ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਇਸ ਦੇ ਚੱਲਦੇ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਪ੍ਰਦਰਸ਼ਨ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਆਮ ਲੋਕਾਂ ਨੂੰ ਇਨਸਾਫ ਮਿਲੇਗਾ ਜਾਂ ਨਹੀਂ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਮੈਂ ਤੇ ਪੰਜਾਬ ਪੁਲਿਸ ਨੂੰ ਇਹਦਾ ਕਹਿਣਾ ਚਾਹੁੰਦਾ ਵੀ ਸਾਡੇ ਦੁਕਾਨਦਾਰਾਂ ਦੀ ਸੁਰੱਖਿਆ ਕਰੋ ਸਾਨੂੰ ਕੋਈ ਆਪਣਾ ਇਹ ਕਿਨਾ ਪਰ ਉਹ ਸਾਧਿਓ ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ ਸਿਰਫ ਦੋ ਬੈਰੀ ਕਰਦੇ ਇੱਕ ਮੰਡੀ ਦੇ ਮੋੜ ਅਗੇ ਤੇ ਡਿੱਪੀ ਦੇ ਬੂਹੇ ਅਗੇ ਉਹਨਾਂ ਆਪਣੀ ਸੁਰੱਖਿਆ ਕੀਤੀ ਰਿਆ ਕੰਧਾਂ ਉੱਚੀਆਂ ਕਰ ਲਿਆ ਨੇ ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ ਆਓ ਅਸੀਂ ਲਾਗੇ ਲਾਗੇ ਖਲੋਤਿਆਂ ਮੈਨੂੰ ਕਹਿੰਦੇ ਨੇ ਮੇਰੇ ਤੋਂ ਪਰੇ ਹੋ ਕੇ ਗੱਲ ਕਰ ਤੂੰ ਆ ਸ਼ਰਾਬ ਪੀਤੀ ਦੀਆ ਉਹ ਮੈਂ ਕਹਾ ਮੇਰੇ ਕੇਸ ਵੇ ਮੇਰਾ ਦਾੜਾ ਵੇ ਮੈਂ ਸ਼ਰਾਬ ਨਹੀਂ ਪੀਤੀ ਸ਼ਰਾਬ ਤੇਰੇ ਮੁਲਾਜ਼ਮਾਂ ਪੀਤੀ ਆ ਇੱਕ ਮੁਲਾਜ਼ਮ ਪੁਲਿਸ ਦਾ ਉੱਠਿਆ ਕਹਿੰਦਾ ਤੂੰ ਹੀ ਸੌ ਖਾਦਿਆ ਗੁਰਦੌਰੇ ਜਾ ਕੇ ਆਪਣਾ ਮੁੰਡਾ ਲਾ ਕੇ ਇਹ ਪੁਲਿਸ ਸਾਨੂੰ ਸੌਂ ਚਕਾਉਂਦੀ ਜੇ ਅਸੀਂ ਕਹਾਂ ਦੀ ਸੌਂ ਖਾਈਏ ਉਸ ਨੇ ਲੋਕਾਂ ਨੂੰ ਇੰਨਾ ਡਰਾੜਿਆ ਕਿ ਸਾਡਾ ਆਡਰ ਬਲਟ ਖਾਲੀ ਹੋ ਜੇ ਕੀ ਪੁੱਛ ਨੂੰ ਨਹੀਂ ਪਤਾ ਇੱਥੇ ਮਾਲਿਆਂ ਅਨਸਰ ਕਰ ਰਹੇ ਨੇ ਅੱਜ ਦੇ ਧਰਨੇ ਸੰਬੰਧੀ ਕੀ ਗੱਲ ਹੈ ਅੱਜ ਦਾ ਧਰਨਾ ਸਾਡਾ ਪੂਰਨ ਬੰਦਾ ਬਾਜ਼ਾਰ ਜੇ 2-3 ਦਿਨ ਦਾਦਰ ਨਹੀਂ ਬੰਦ ਕਰਨਾ ਪਿਆ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਬਾਜ਼ਾਰ ਬੰਦ ਰਹੇ ਅਸੀਂ ਆ ਵੀ ਗੈਰੀ ਹਾਂਜੀ ਬੀਤੀ ਰਾਤ ਦੇ ਵਿੱਚ ਬੀਤੀ ਰਾਤ ਦੇ ਇਥੇ 6:25 ਮਿੰਟ ਦੇ ਮੇਸ਼ੀ ਮਨਿਆਰੀ ਵਾਲੀ ਦੀ ਦੁਕਾਨ ਤੇ ਇਹ ਦੋ ਨੌਜਵਾਨ ਆਏ ਨੇ ਮੋਟਰਸਾਈਕਲ ਤੇ ਮੂੰਹ ਬੰਨੇ ਨੇ ਉਹ ਗੋਲੀ ਚਲਾ ਕੇ ਚਲੇ ਗਏ ਉਸ ਨੂੰ ਖਤਰਾ ਪੇ ਜਾ ਸਾਡੇ ਦੇ ਕੋਲ ਬੰਬ ਨਾ ਸੁੱਟ ਦੇ ਸ਼ਹਿਰਦਾਰ ਭਾਵੇਂ ਮਰ ਜਾਣਾ ਇਹਨਾਂ ਸ਼ਹਿਰਦਾਰ ਦੀ ਸੁਰੱਖਿਆ ਨਹੀਂ ਕਰਨੀ ਆਪਣੀ ਸੁਰੱਖਿਆ ਕਰਨੀ ਆ ਤੁਸੀਂ ਭਾਜੀ ਮੰਡੀ ਤਾਂ ਨਹੀਂ ਚੱਲ ਜਓ ਰਾਤ ਨੂੰ ਜੇ ਕਿਸੇ ਨੂੰ ਮੰਡੀ ਚ ਲੋਟਰ ਲਿਆ ਕੋਈ ਫੇਰ ਕੀ ਮੰਗ ਕਰ ਰਹੇ ਆ ਵੀ ਰਾਤੀ ਲੋਕਾਂ ਸ਼ਹਿਰਦਾਰਾਂ ਨੂੰ ਤਾਂ ਲੰਘਣ ਦੇ ਮੈਰੀਕਟ ਤੋਂ ਨਹੀਂ ਆਪ ਇੱਥੇ ਫਿਰਦੇ ਨੇ ਰਾਤੀ ਜਿੰਨਾ ਲੋਕਾਂ ਨੇ ਨਾਕਾ ਲਾਇਆ ਹੁੰਦਾ ਤੁਸੀਂ 3 ਵਜੇ ਦੀ ਮੈਂ ਪਿਛਲੇ ਹਫਤੇ ਸਵੇਰ 3 ਵਜੇ ਦੀ ਬਸੇ ਗਿਆ ਚੰਡੀਗੜ੍ਹ ਇੱਥੇ ਕਾਰਾਂ ਲੱਗੀਆਂ ਤਿੰਨ ਚਾਰ ਉਹਦੇ ਜੋ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਬੰਦਾ ਕੌਣ ਹੈ ਨਾਕਾ ਕਾਰ ਚ ਹੁੰਦਾ ਵਾ ਕਿ ਬੈਰੀਕਾਰਡ ਤੇ ਹੁੰਦਾ ਵਾ ਆਵਰਝਾਈਆਂ ਲਾ ਕੇ ਕੰਬਲ ਲਾ ਕੇ ਕਾਰ ਚ ਸੁੱਤੇ ਦਿੰਦੇ ਨੇ ਕੁੱਲ ਬਲਾ ਕੇ ਪੁਲਿਸ ਪ੍ਰਸ਼ਾਸਨ ਦੇ ਕੋਈ ਪ੍ਰਬੰਧ ਨਹੀਂ ਇੱਕ ਨਿੱਕੇ ਵੇਖਦਾ ਪ੍ਰਬੰਧ ਨਹੀਂ ਕੱਲ ਲੋਹੜੀ ਉਸਦਾ ਫਰਜ਼ ਨਹੀਂ ਵੀ ਕਿ ਮੋਹਰ ਚ ਗਸ਼ਤ ਦੇ ਜਿਹੜੇ ਮੁੰਡੇ ਮੋਟਰਸਾਈਕਲਾਂ ਤੇ ਮੂੰਹ ਬੰਨ ਕੇ ਚਾਰ-ਚਾਰ ਚੜ ਕੇ ਹੁੰਦੇ ਨੇ ਉਹਨਾਂ ਦੇ ਮੂੰਹ ਖੋਲ ਕੇ ਵੇਖਣ ਇਹਨਾਂ ਦੀ ਜੁਰਤ ਨਹੀਂ ਗਈ ちょっと小宮さん ਸਾਰੇ ਸਾਡੇ ਦੇ ਦਾ ਬਾਬਾ ਨਾਨਕ ਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਆ ਕਿ ਤਾਤੀ ਜਿਹੜੀ ਗੋਲੀ ਚੱਲਦੀ ਆ ਪਹਿਲੀ ਵਾਰਦਾਤ ਇਥੇ ਬਿੱਲੇ ਸ਼ਾਹੀ ਸਨਾਰੀ ਦੁਕਾਨ ਆ ਉਹਨਾਂ ਦੀ ਦੁਕਾਨ ਤੇ ਡਕੈਤੀ ਹੋਈ ਗੋਲੀ ਚੱਲਦੀ ਉਸ ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ ਉਹਦੇ ਗੋਲੀ ਚੱਲੀ ਤੀਸਰੀ ਵਾਰਦਾਤ ਇਹ ਹੋ ਗਈ ਅਸੀਂ ਪੁਲਿਸ ਕੋਲ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ ਕਿਉਂਕਿ ਅਫਸਰ ਜਿਹੜੇ ਨਹੀਂ ਆ ਉਹ ਬਿਲਕੁਲ ਝੂਠੇ ਬਿਆਨ ਲਈ ਜਾਂਦੇ ਨੇ ਇੱਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਕਿ ਸਾਡੇ سارے ਨਾਕੇ ਲੱਗੇ ਆ ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ ਸਵੇਰ 8:00 ਵਜੇ ਹੁੰਦਾ ਜਾਂ ਡੀਪੀ ਦਾ ਸਾਡਾ ਆਫਿਸ ਬੰਦ ਹੁੰਦਾ ਜਿੱਥੇ ਬਾਕੀ ਪੁਲਿਸ ਕੋਈ ਪੁਲਿਸ ਦੇ ਸਕਦੀ ਸਾਨੂੰ ਸੱਚਾ ਕਿ ਨਹੀਂ ਦੇ ਸਕਦੀ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ ਚਾਹੇ 2 ਦਿਨ ਬੰਦ ਰੱਖਣਾ ਪਏ ਚਾਹੇ 3 ਦਿਨ ਬੰਦ ਰੱਖਣਾ ਪਏ ਇਹ ਪੁਲਿਸ ਕੋਲ ਪੁੱਛਣਾ ਵਾ ਵੀ ਤੁਸੀਂ ਸੱਚਾ ਦੇਓਗੇ ਕਿ ਨਹੀਂ ਦੇਓਗੇ 7:00 ਵਜੇ ਹੋ ਜਾਂਦੀਆਂ ਨੇ ਇਹ ਬੈਰੀਗੇਟ ਥਾਣੇ ਦੇ ਦੋਵੇਂ ਪਾਸੇ 7:00 ਵਜੇ ਹੋ ਜਾਂਦੇ ਨੇ ਠੀਕ ਹੈ ਪੁਲਿਸ ਨੂੰ ਖੜਦਾ ਹੋਏਗਾ ਪੁਲਿਸ ਦੇ ਥਰੈਡਿੰਗ ਆ ਅਸੀਂ ਵੀ ਪੁਲਿਸ ਦੇ ਸਾਡੇ ਭਾਂ ਭੜਾਈ ਆ ਪੁੱਛਦੇ ਵਿੱਚ ਬਟ ਯਾਰ ਹੁਣ ਲੋਕਾਂ ਦੀ ਸੁਰੱਖਿਆ ਕਿਦਾ ਕਰੋਗੇ ਤੇ ਜੇ ਤੁਸੀਂ ਡਰ ਗਏ ਤੇ ਮਾਰੇ ਅਸਲਾ ਦੇ ਹੰਸਲੇ ਵਾਜ ਜਾਂਦੇ ਆ ਤੇ ਪੁੱਛਦੇ ਡਰ ਗਈ ਆ ਮਾਰੇ ਅਸਲਾ ਦੇ ਹੰਸਲੇ ਵਾਜ ਜਾਂਦੇ ਆ ਕੀ ਮੰਗ ਕਰਦੇ ਹੋ ਮੰਗਦਾ ਆ ਜੀ ਤੁਸੀਂ ਸੁਰੱਖਿਆ ਦੀ ਪੁੱਛ ਰਿਆ ਵੀ ਦੇ ਸਕਦੇ ਹੋ ਕਿ ਨਹੀਂ ਤੇ ਯਾ ਤੇ ਕਹੋ ਨਹੀਂ ਦੇ ਸਕਦੇ ਇਹ ਸ਼ਾਹਦਾ ਆਪਣੀ ਸੁਰੱਖਿਆ ਆਪ ਕਰੇ ਤੇ ਯਾ ਫੇ ਤੁਸੀਂ ਕਹਦੇ ਦੇ ਸਕਦੇ